ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਨਗ ਦਿਖਾਵਾਂਗੇ। ਦੋਨੇ ਦੋਸਤੋ ਕਹਿ ਸਕਦੇ ਆ ਵੀ ਗੁਣਾਂ ਦੀਆਂ ਗੁੱਥਲੀਆਂ ਹੀ ਆ ਤੇ ਕਿਉਂਕਿ ਦੁੱਧ ਇਹਨਾਂ ਦਾ ਸੰਘਣਾ ਹੁੰਦਾ। ਇੱਕ ਸਾਹੀਵਾਲ ਆ ਗਈ ਤੇ ਇੱਕ ਦੋਸਤੋ ਆ ਗਈ ਗਿਰ। ਸਾਹੀਵਾਲ ਦੀ ਗੱਲ ਕਰੀਏ, ਬਾਈ ਦੱਸਦਾ ਵੀ ਸਤਾਰਾਂ ਅਠਾਰਾਂ ਲੀਟਰ ਤੱਕ ਦੁੱਧ ਐਤਕੀਂ ਪਾ ਸਕਦੀ ਹੈ ਇਹ। ਚੌਦਾਂ ਪੰਦਰਾਂ ਲੀਟਰ ਤਾਂ ਇਹਨੇ ਪਿਛਲੇ ਸੂਏ ਦਿੱਤਾ ਹੋਇਆ। ਹਫਤੇ ਦੀ ਕੱਚੀ ਹੈ, ਮੋਟਾ ਮੋਟਾ ਥਣ ਲੱਗਿਆ ਸਾਹੀਵਾਲ ਵਾਲਾ ਤੇ ਦੁੱਧ ਵੀ ਸੰਘਣਾ ਹੁੰਦਾ ਤੇ ਬਾਕੀ ਹੁੰਦਾ ਵੀ ਗੁਣਾਕਾਰੀ ਆ। ਸੁਭਾਅ ਦੀਆਂ ਦੋਸਤੋ ਦੋਨੇ ਠੰਡੀਆਂ ਸੀਲ ਹੈ, ਇਹ ਵੀ ਸੁਭਾਅ ਦੀ ਆ ਗਈ ਠੰਡੀ ਸੀਲ। ਹਫਤੇ ਦੀ ਕੱਚੀ ਆ, ਵਲ ਢਿੱਲਾਂ ਹਜੇ ਪਈਆਂ, ਸਾਰੇ ਵਲ ਢਿੱਲਾਂ ਕੱਢ ਕੇ ਫੇਰ ਇਹਨੂੰ ਸੂਣਾ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਤਾਂ ਲਾ ਸਕਦੇ ਹੋ। ਮੁੱਲ ਬਾਈ ਦੱਸਦਾ ਵੀ ਜਿਹਦਾ ਇਹਦਾ ਆ ਗਿਆ ਪੈਂਹਠ ਹਜ਼ਾਰ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਸੌਦਾ ਤੁਸੀਂ ਲਾਉਣਾ, ਨੰਬਰ ਥੱਲੇ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਦੂਜਾ ਸੂਆ ਸੂੰਦੇ ਇੱਧਰਲੇ ਪਾਸੇ ਦੋਸਤੋ ਤਾਜੀ ਸੂਈ, ਪਰਸੋਂ ਦੀ ਸੂਈ, ਬਾਈ ਦੱਸਦਾ ਵੀ ਇਸ ਟਾਈਮ ਅੱਠ ਲੀਟਰ ਬੋਲਾ ਹਾਜ਼ਰ ਹੈ, ਦੋ ਟਾਈਮ ਤਿੰਨ ਟਾਈਮ ਤਸੱਲੀ ਤੁਸੀਂ ਕਰ ਸਕਦੇ ਹੋ। ਇਹ ਹੈਗੀ ਗਿਰ, ਮਗਰ ਆ ਗਈ ਵੱਛੀ, ਬਾਰਾਂ ਤੇਰਾਂ ਲੀਟਰ ਦੁੱਧ ਇਹ ਵੀ ਦੋਸਤੋ ਪਾ ਦੂਗੀ। ਪੈਂਤੀ ਹਜ਼ਾਰ ਦੋਸਤੋ ਦੀ ਡਿਮਾਂਡ ਆ, ਜਾਇਜ਼ ਜੀ ਡਿਮਾਂਡ ਆ, ਬਾਕੀ ਇਹਦੇ ਚ ਵੀ ਮਾਣ ਤਾਣ ਹੋ ਜਾਊਗਾ। ਨੰਬਰ ਬਾਕੀ ਬਾਈ ਦਾ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਦੋ ਨਗ ਆ, ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਫੁੱਲ ਵੀਡੀਓ ਤੁਹਾਨੂੰ Azad dairy farm ਤੇ ਮਿਲ ਜੂਗੀ। ਦੁੱਧ ਸੰਘਣਾ ਪਲੱਸ ਗੁਣਾਕਾਰੀ। ਵੀਡੀਓ ਦੇਖਣ ਲਈ ਧੰਨਵਾਦ।